ਹੋ? ਜ਼ੁਕਾਮ ਬਹੁਤ ਆ, ਮੈਨੂੰ ਲੱਗਦਾ ਇੱਕ ਨਲੀਆਂ ਪੂੰਝਣ ਖਾਤਰ ਵੀ ਮੈਨੂੰ ਲੱਗਦਾ ਇੱਕ ਬੰਦਾ ਰੱਖਣਾ ਪੈਣਾ, ਮਾਸਕ ਮੂਸਕ ਜੇ ਲੱਗ ਹੀ ਜਾਣਾ ਪਊਗਾ। ਮੈਂ ਗੱਲ ਕਰ ਰਿਹਾ ਸੀ ਕਿ ਠੰਡ ਬਹੁਤ ਹੈ, ਹੈ ਨਾ? ਸੋ ਇਸ ਟੌਪਿਕ 'ਤੇ ਅੱਜ ਬਹੁਤ ਕਮੇਡੀ ਦੀਆਂ ਗੱਲਾਂ ਬਾਤਾਂ ਹੋਈਆਂ। ਮੈਂ ਕਿਹਾ ਜਿਸ ਹਿਸਾਬ ਨਾਲ ਠੰਡ ਇੰਨੀ ਪੈ ਰਹੀ ਹੈ ਨਾ, ਮੈਨੂੰ ਲੱਗਦਾ ਵਿਆਹਾਂ ਦੇ ਵਿੱਚ ਕੰਬਲ ਲੈ ਕੇ ਜਾਣਾ ਪਿਆ ਕਰੂਗਾ। ਘੱਟ ਧਿਆਨ ਦਿਓ, ਕੰਬਲਾਂ ਦੇ ਵੱਲ ਧਿਆਨ ਦੇ ਦਿਓ। ਹੋਰ ਬਰਾਤੀਆਂ ਨੂੰ ਕੰਬਲ ਕੁੰਬਲ ਦੇ ਦਿਓ, ਤੁਸੀਂ ਸੂਟ ਰਹਿਣ ਦਿਓ। ਹੋਰ ਜਾਂ ਭੂਰਾ ਭੂਰਾ ਸੌ ਰੁਪਏ ਦਾ ਹੀ ਆ ਜਾਂਦਾ, ਭੂਰਾ ਦੇ ਦਿਓ, ਭੂਰੇ ਦਾਲੇ ਲੈ ਕੇ ਫਿਰੀ ਜਾਇਆ ਕਰਨਗੇ। ਅਤੇ ਵਿਆਹਾਂ ਦੀਆਂ ਫੋਟੋਗ੍ਰਾਫੀਆਂ ਦੇ ਵਿੱਚ ਵੀ ਬਦਲਾਅ ਆਈ ਜਾਣ। ਅਤੇ ਫਿਰ ਜਦੋਂ ਵਿਆਹਾਂ ਦੇ ਵਿੱਚ ਇੱਕ ਕੰਬਲ ਲੈ ਕੇ ਡਿਫਰੈਂਟ ਸਟਾਈਲ ਚੱਲ ਜੂਗਾ ਇੱਕ, ਹੈ ਨਾ? ਸੋ ਨਵਾਂ ਟਰੈਂਡ ਲਿਆਓ ਇਹ, ਹੁਣ ਠੰਡ ਦੇ ਮੁੱਦੇ ਨਜ਼ਰ ਰੱਖਦੇ ਹੋਏ ਡਿਫਰੈਂਟ ਸਟਾਈਲ ਚੱਲੂਗਾ, ਠੀਕ ਹੈ। ਸੋ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਆ ਸਾਰੇ ਠੀਕ ਹੋਵੋਗੇ। ਅਤੇ ਮੈਂ ਤੁਹਾਡਾ ਆਪਣਾ ਸੁੱਖ। ਕਿਵੇਂ ਹੋ ਸਾਰੇ? ਨਜ਼ਾਰੇ 'ਚ ਹੋਵੋਗੇ, ਕੰਮਕਾਰ ਸੈੱਟ ਹੋਣਗੇ ਤੁਹਾਡੇ ਸਾਰਿਆਂ ਦੇ। ਪ੍ਰਮਾਤਮਾ ਤੁਹਾਨੂੰ ਠੰਡ ਤੋਂ ਬਚਾ ਕੇ ਰੱਖੇ, ਕਿਉਂਕਿ ਠੰਡ ਇਸ ਵਾਰ ਪੰਜਾਬ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਹੁਤ ਪੈ ਰਹੀ ਹੈ। ਸੋ ਅੱਜ ਇਹੀ ਤੁਹਾਡੇ ਨਾਲ ਐਂਟਰਟੇਨਮੈਂਟ ਵਾਲੀਆਂ ਗੱਲਾਂ ਬਾਤਾਂ ਜਿਹੜੀਆਂ ਆਪਾਂ ਕਰਦੇ ਰਹਿੰਦੇ ਹਾਂ ਸੋ ਰੀਲਾਂ ਦੇ ਵਿੱਚ। ਸੋ ਬਹੁਤ ਪਿਆਰ ਦਿੰਦੇ ਹੋ ਆਪਣੇ ਭਰਾ ਨੂੰ, ਸੋ ਹਮੇਸ਼ਾ ਇੱਦਾਂ ਹੀ ਪਿਆਰ ਦਿੰਦੇ ਰਹੋ, ਗਾਹਾਂ ਦੀ ਗਾਹਾਂ ਆਪਾਂ ਤਰੱਕੀ ਕਰਨੀ ਹੈ। ਸੋ ਦੋਸਤੋ, ਮੈਂ ਗੱਲ ਕਰ ਰਿਹਾ ਸੀ ਕਿ ਠੰਡ ਬਹੁਤ ਹੈ, ਹੈ ਨਾ? ਸੋ ਇਸ ਟੌਪਿਕ 'ਤੇ ਅੱਜ ਬਹੁਤ ਕਮੇਡੀ ਦੀਆਂ ਗੱਲਾਂ ਬਾਤਾਂ ਹੋਈਆਂ। ਮੈਂ ਕਿਹਾ ਜਿਸ ਹਿਸਾਬ ਨਾਲ ਠੰਡ ਇੰਨੀ ਪੈ ਰਹੀ ਹੈ ਨਾ, ਮੈਨੂੰ ਲੱਗਦਾ ਵਿਆਹਾਂ ਦੇ ਵਿੱਚ ਕੰਬਲ ਲੈ ਕੇ ਜਾਣਾ ਪਿਆ ਕਰੂਗਾ, ਕਿਉਂਕਿ ਜੇ ਮਾੜਾ ਜਿਹਾ ਵੀ ਘਰੋਂ ਬਾਹਰ ਨਿਕਲੇ ਸਾਡੀ ਠੰਡ ਲੱਗਦੀ ਹੈ। ਹੋਰ ਦਸਤਾਨੇ ਪਾਏ ਬਿਨਾਂ ਤਾਂ ਕੰਮ ਹੀ ਨਹੀਂ ਹੁੰਦਾ, ਇੰਨੀ ਠੰਡ ਲੱਗ ਰਹੀ ਹੈ। ਇੱਕ ਗੱਲ ਹੋਰ, ਮਤਲਬ ਵਿਆਹਾਂ ਦੇ ਵਿੱਚ ਮਿਲਣੀ ਵੀ ਜਿਹੜੀ ਕੰਬਲ ਆ ਆਪਾਂ ਦੇ ਕੇ ਕਰਦੇ ਸੀ, ਮਤਲਬ ਦਾਲੇ ਲੈ ਕੇ ਹੋਇਆ ਕਰਨੀ ਆ। ਅਤੇ ਵਿਆਹਾਂ ਦੇ ਵਿੱਚ ਜੇ ਕੰਬਲ ਲੈ ਕੇ ਜਾਣ ਲੱਗ ਗਏ, ਫਿਰ ਉੱਥੇ ਕਮੈਂਟਰੀ ਵੀ ਇਸ ਹਿਸਾਬ ਨਾਲ ਹੋਇਆ ਕਰਨੀ ਹੈ। ਲਓ ਜੀ, ਮੁੰਡੇ ਦੇ ਮਾਮਾ ਜੀ ਵੱਲੋਂ ਪੰਜ ਸੌ ਰੁਪਈਆ ਨੀਲੇ ਕੰਬਲ ਵਾਲਿਆਂ ਵੱਲੋਂ। ਸੋ ਮੁੰਡੇ ਦੇ ਤਾਇਆ ਜੀ ਲਾਲ ਕੰਬਲ ਵਾਲੇ ਇਕੱਤੀ ਸੌ ਰੁਪਈਆ ਭੇਟ ਕਰ ਰਹੇ ਨੇ। ਸੋ ਮੁੰਡੇ ਦੇ ਮੁੰਡੇ ਦੇ ਪਿਤਾ ਜੀ ਪੰਜ ਹਜ਼ਾਰ ਰੁਪਈਆ ਭੇਟ ਕਰ ਰਹੇ ਨੇ। ਸੋ ਵਿਸ਼ੇਸ਼ ਸਨਮਾਨ ਹੈ ਜੀ। ਸੋ ਇੱਦਾਂ ਥੋੜ੍ਹੀ ਜਿਹੀ ਹੈ ਨਾ, ਨੀਲੇ ਕੰਬਲ, ਲਾਲ ਕੰਬਲ, ਇੱਦਾਂ ਕਮੈਂਟਰੀ ਹੋਇਆ ਕਰਨੀ ਹੈ। ਸੋ ਬਹੁਤ ਘੈਂਟ ਹੈ ਨਾ ਗੱਲਾਂ ਬਾਤਾਂ ਆਈ ਜਾਂਦੀਆਂ ਨੇ। ਸੋ ਠੰਡ ਦੇ ਮੱਦੇਨਜ਼ਰ ਰੱਖਦੇ ਹੋਏ ਕਮੇਡੀ ਵਾਲੀਆਂ ਗੱਲਾਂ ਬਾਤਾਂ ਨਾ। ਸੋ ਇੱਦਾਂ ਹੀ ਆ ਯਾਰ ਜ਼ਿੰਦਗੀ ਦੇ ਵਿੱਚ, ਹਾਸੇ ਵੰਡੋ, ਖੁਸ਼ੀਆਂ ਵੰਡੋ। ਸੋ ਛੇ ਮੈਂ ਕਿਸੇ ਨੂੰ ਹਸਾ ਸਕਦਾ, ਕਿਸੇ ਦੇ ਚਿਹਰੇ 'ਤੇ ਖੁਸ਼ੀ ਲਿਆ ਸਕਦਾ, ਸੋ ਚੰਗੀ ਗੱਲ ਹੈ ਨਾ। ਅਤੇ ਉਦੋਂ ਗਾਹਾਂ ਇੱਕ ਗੱਲ ਹੋਰ, ਸੋ ਹੁਣ ਜਿਹੜੇ ਵਿਆਹ ਵਿਊਹ ਜੇ ਹੋਣੇ ਨੇ ਮਿੱਤਰੋ, ਠੀਕ ਹੈ, ਸੋ ਉਹਨਾਂ ਨੂੰ ਬੇਨਤੀ ਇਹੀ ਹੈ ਕਿ ਸੂਟਾਂ 'ਤੇ ਘੱਟ ਧਿਆਨ ਦਿਓ, ਕੰਬਲਾਂ ਦੇ ਵੱਲ ਧਿਆਨ ਦੇ ਦਿਓ। ਹੋਰ ਬਰਾਤੀਆਂ ਨੂੰ ਕੰਬਲ ਕੁੰਬਲ ਦੇ ਦਿਓ, ਤੁਸੀਂ ਸੂਟ ਰਹਿਣ ਦਿਓ। ਹੋਰ ਜਾਂ ਭੂਰਾ ਭੂਰਾ ਸੌ ਰੁਪਏ ਦਾ ਹੀ ਆ ਜਾਂਦਾ, ਭੂਰਾ ਦੇ ਦਿਓ, ਭੂਰੇ ਦਾਲੇ ਲੈ ਕੇ ਫਿਰੀ ਜਾਇਆ ਕਰਨਗੇ। ਅਤੇ ਵਿਆਹਾਂ ਦੀਆਂ ਫੋਟੋਗ੍ਰਾਫੀਆਂ ਦੇ ਵਿੱਚ ਵੀ ਬਦਲਾਅ ਆਈ ਜਾਣ। ਅਤੇ ਫਿਰ ਜਦੋਂ ਵਿਆਹਾਂ ਦੇ ਵਿੱਚ ਇੱਕ ਕੰਬਲ ਲੈ ਕੇ ਡਿਫਰੈਂਟ ਸਟਾਈਲ ਚੱਲ ਜੂਗਾ ਇੱਕ, ਹੈ ਨਾ? ਸੋ ਨਵਾਂ ਟਰੈਂਡ ਲਿਆਓ ਇਹ, ਹੁਣ ਠੰਡ ਦੇ ਮੁੱਦੇ ਨਜ਼ਰ ਰੱਖਦੇ ਹੋਏ ਡਿਫਰੈਂਟ ਸਟਾਈਲ ਚੱਲੂਗਾ, ਠੀਕ ਹੈ। ਸੋ ਕੰਬਲਾਂ ਵਾਲੇ, ਕੰਬਲਾਂ ਵਾਲਿਆਂ ਦੇ ਵਿਆਹ, ਕੰਬਲਾਂ ਵਾਲਿਆਂ ਦੇ ਵਿਆਹ ਚੋਂ ਇੱਕ ਇੱਕ ਨੇ ਚਲਾਤਾ, ਵਿੱਚ ਵੱਜਣ ਲੱਗ ਜੂ ਕੰਬਲ ਵਾਲਿਆਂ ਦੇ ਵਿਆਹ ਚੱਲੇ ਹੈਂ। ਸੋ ਕੰਬਲ ਵਿਆਹ, ਕੰਬਲ ਵਿਆਹ, ਕੰਬਲ ਕੁੱਟ ਵਿਆਹ ਹੋ ਵੀ ਸਕਦਾ।
ਸੋ ਉਧਰ ਲਾੜਾ ਲਾੜੀ ਦੇ ਉਹ ਕੰਬਲ ਹਨਾ, ਉਧਰ ਕੁੜੀਆਂ ਦੇ ਉੱਤੇ ਕੰਬਲ। ਸੋ ਠੰਡ ਬਹੁਤ ਹੈ ਯਾਰ, ਵਾਲਾ ਵਾਲੀ ਹਾਸੀ ਹੋਊ ਜੇ ਇਦਾਂ ਦਾ ਨਾ ਸੀਨ ਬਣੇ। ਸੋ ਫੋਟੋਗ੍ਰਾਫੀ ਦੇ ਵਿੱਚ ਵੀ ਜਦੋਂ ਫੋਟੋਆਂ ਪਾਇਆ ਆਏ, ਉਹ ਮਾਮਾ ਜੀ ਦਾ ਕੰਬਲ ਸੈੱਟ ਨਹੀਂ ਆ ਰਿਹਾ, ਉਹ ਚੱਕ ਲੋ, ਨੀਚੇ ਲਿਬੜ ਰਿਹਾ, ਉਹ ਜਵਾਕ ਨਲੀ ਪੂੰਝੀ ਜਾਂਦੇ ਨੇ ਕੰਬਲ ਨਾਲ, ਹੈਂ ਜਵਾਕ ਓਏ ਹਟ ਹਟ ਆਏ ਹਟਾਈ ਜਾਇਆ ਕਰਾਂਗੇ, ਸਾਲੇ ਨਲੀਆਂ ਪੂੰਝੀ ਜਾਂਦੇ ਹੋ। ਜੇ ਹਾਂ ਬਹੁਤ ਆ, ਮੈਨੂੰ ਲੱਗਦਾ ਇੱਕ ਨਲੀਆਂ ਪੂੰਝਣ ਖਾਤਰ ਵੀ ਮੈਨੂੰ ਲੱਗਦਾ ਇੱਕ ਬੰਦਾ ਰੱਖਣਾ ਪੈਣਾ, ਮਾਸਕ ਮੂਸਕ ਜੇ ਲੱਗ ਹੀ ਜਾਣਾ ਪਊਗਾ, ਜਿਹਦੀ ਵਾਲੀ ਜਿਹਦੀ ਨੱਕ 'ਚ ਪਾਣੀ ਨਿਕਲ ਆਉਂਦਾ। ਹੋਰ ਠੰਡ ਬਹੁਤ ਆ ਯਾਰ, ਸੱਚੀ ਠੰਡ ਬਹੁਤ ਆ, ਇਹ ਤਾਂ ਆਪਣੀ ਹਾਸਿਆਂ ਵਾਸੀਆਂ ਦੀਆਂ ਗੱਲਾਂ ਨੇ। ਸੋ ਮੈਂ ਤੁਹਾਨੂੰ ਹਸਾਉਣ ਦੀ ਕੋਸ਼ਿਸ਼ ਕਰਦਾ, ਸੋ ਹੱਸੋ ਖੇਡੋ ਹੈ ਨਾ, ਜ਼ਿੰਦਗੀ ਦਾ ਇੰਜੋਏ ਕਰੋ, ਪਰ ਕੰਮਾਂ ਕਾਰ ਵਧੀਆ ਚੱਲਦੇ ਰਹਿਣ ਸਾਰਿਆਂ ਦੇ। ਸੋ ਮੈਨੂੰ ਵੀ ਸਪੋਰਟ ਕਰਨੀ ਆ ਤੁਸੀਂ। ਸੋ ਆਪਣੀ ਤੁਹਾਨੂੰ ਪਤਾ ਕਿ ਮੇਰਾ ਮੋਟਿਵ ਸਾਰਿਆਂ ਨੂੰ ਪਤਾ ਹੀ ਹੈ ਕਿਸ ਟੋਪਿਕ 'ਤੇ ਸੀ ਤੁਹਾਨੂੰ ਇੱਕ ਚੰਗੀ ਮੈਸੇਜ ਦੇਣਾ, ਚੰਗੀਆਂ ਸੇਧਾਂ ਦੇਣੀਆਂ, ਹਾਸੇ ਹਸਾਉਣਾ, ਠੀਕ ਹੈ। ਸੋ ਇਹ ਕਨਸੈਪਟ ਆ ਆਪਣਾ ਅਸਲ ਦੇ ਵਿੱਚ ਚੰਗੀ ਚੰਗੀ ਸਿਹਤ ਬਾਰੇ ਜਾਣਕਾਰੀ ਦੇਣਾ, ਚੰਗੀਆਂ ਚੰਗੀਆਂ ਚੀਜ਼ਾਂ ਬਾਰੇ ਜਾਣਕਾਰੀ ਦੇਣਾ ਅਸਲ ਦੇ ਵਿੱਚ। ਸੋ ਕੁਝ ਕਮੀਆਂ ਨੇ, ਸੋ ਮੈਂ ਤੁਹਾਨੂੰ ਦੱਸ ਦਿੰਦਾ। ਸੋ ਕਮੀਆਂ ਨੇ, ਜੇ ਕੋਈ ਮੇਰਾ ਭਰਾ ਮਦਦ ਕਰਨਾ ਹੋਵੇ। ਇੱਕ ਤਾਂ ਆਪਣੇ ਕੋਲੇ ਯਾਰ ਫੋਨ ਦੀ ਕਮੀ ਆਉਂਦੀ ਹੈ, ਜੇ ਗਿਆਰਾਂ ਪ੍ਰੋ ਮੈਕਸ ਆਪਾਂ ਨੂੰ ਮਿਲ ਜੇ ਨਾ, ਚਲੋ ਕੋਈ ਨਹੀਂ, ਹੌਲੀ ਹੌਲੀ, ਮੈਂ ਕਿਸੇ ਤੋਂ ਮੰਗ ਨਹੀਂ ਰਿਹਾ, ਚਲੋ ਕੋਈ ਵੀ ਹੁੰਦਾ ਨਾ, ਸੋ ਕਰ ਸਕਦਾ, ਗਿਫਟ ਕਰ ਸਕਦਾ। ਸੋ ਆਪਾਂ ਇਹੀ ਹੈ ਕਿ ਆਪਣਾ ਕੰਮ ਚੱਲ ਜੂਗਾ। ਸੋ ਆਪਣੇ ਲਈ ਤਾਂ ਫਿਰ ਰੱਬ ਦਾ ਸਮਾਨ ਹੀ ਆ ਨਾ ਬੰਦਾ ਜਿਹੜਾ ਆਪਣੀ ਮਦਦ ਕਰ ਦੂਗਾ, ਠੀਕ ਹੈ। ਸੋ ਅਤੇ ਇੱਕ ਥੋੜ੍ਹਾ ਮਾਈਕਾਂ ਦੀ ਪ੍ਰੋਬਲਮ ਆ ਜਾਂਦੀ ਆ, ਅਤੇ ਬਾਕੀ ਟੀਮ ਵਰਕ ਆਪਣਾ ਥੋੜ੍ਹਾ ਜਿਹਾ ਟੁੱਟ ਗਿਆ, ਅਤੇ ਗੱਲ ਇਹ ਹੋ ਗਈ, ਅਤੇ ਤਰਨ ਸੀ ਆਪਣਾ ਉਹ ਬਾਹਰੇ ਚਲਾ ਗਿਆ, ਅਤੇ ਮਨਵੀਰ ਆਪਣੇ ਹੋਣੀ, ਪਰਮਿੰਦਰ ਹੋਣੀ ਇਹ ਕੰਮ 'ਤੇ ਲੱਗੇ ਹੋਏ ਨੇ ਅੱਜ, ਸੋ ਇਹਨਾਂ ਦਾ ਵੀ ਨਹੀਂ ਟਾਈਮ ਹੁੰਦਾ ਹੈਗਾ। ਸੋ ਮੈਂ ਚਲੋ ਇੱਦਾਂ ਹੀ ਰੀਲਾਂ ਪਾ ਕੇ ਖੁਦ ਤੁਹਾਨੂੰ ਐਂਟਰਟੇਨਮੈਂਟ ਕਰਦਾ ਕਰਾਂ, ਬਲੌਗ ਬਲੂਗ ਬਣਾ ਕੇ। ਸੋ ਬਸ ਇਹੀ ਗੱਲ ਹੈ ਕਿ ਪਿਆਰ ਦਿਓ। ਅਤੇ ਹੋਰ ਗੱਲ ਮੇਰੇ ਦਿਮਾਗ 'ਚ ਆਈ ਸੀ ਕਈ ਮੈਂ ਰੀਲਾਂ ਪਾਊਂਗਾ ਹੁਣ ਠੰਡ ਦੇ ਮੱਦੇਨਜ਼ਰ ਰੱਖਦੇ ਹੋਏ। ਯਾਰ ਠੰਡ ਬਾਕੀ ਹੈ ਬਹੁਤ ਹੈ, ਇਸ ਵਾਰ ਟੈਂਪਰੇਚਰ ਕਾਫੀ ਲੋ ਹੋਇਆ ਹੋਇਆ। ਅਤੇ ਹਾਂ, ਕੱਲ੍ਹ ਮੈਂ ਰੀਲ ਪਾਈ ਸੀ ਇੱਕ, ਸੋ ਮੰਮੀ ਮੇਰੀ ਮੈਨੂੰ ਕਹਿੰਦੀ ਆ ਕਿ ਆਪਾਂ ਚੁੰਨੀ ਚੜਾਵਾ ਕਰਕੇ ਲੈ ਕੇ ਆਵਾਂਗੇ ਜੇ ਵਿਚੋਲੇ ਆ, ਹਾਂ ਜੇ ਉਹ ਪੱਖ ਠੱਕ ਕਰਕੇ ਤੇਰਾ। ਮੈਂ ਕਿਹਾ ਮੰਮੀ ਮਾ ਠੰਡ ਇੰਨੀ ਪੈਂਦੀ ਆ, ਆਪਾਂ ਕੰਬਲ ਚੜਾ ਕੇ ਲੈ ਕੇ ਆਵਾਂਗੇ, ਕੁੜੀ ਆਪਾਂ ਪਾਲੇ ਮਾਰਨੀ ਆ। ਹੋਰ ਕੁੜੀ ਆਪਾਂ ਪਾਲੇ ਮਾਰਨੀ, ਅਗਲਾ ਕਹਿੰਦਾ ਚੁੰਨੀ ਚੜਾਵਾ ਕਰ ਲਓ, ਠੰਡ ਦੇ ਵਿੱਚ ਤਾਂ ਹੁਣ ਕੰਬਲ ਚੜਾਵਾ ਕਰਿਓ। ਸਲਾਹ ਜਿਨ੍ਹਾਂ ਨੇ ਹੁਣ ਵਿਆਹ ਵਿਊ ਕਰਨੇ ਨੇ, ਤੇ ਨਾਲੇ ਮੈਨੂੰ ਵੀ ਸੱਦ ਲਓ। ਹੋਰ ਗੱਲ ਇੱਕ ਅੱਜ ਇੱਕ ਦੀ ਹੋਰ ਗੱਲ ਦੱਸਾਂ, ਹੈਗੀ ਤੀ ਪਤੰਦਰ ਦੇ ਉਨੇ ਵਿਆਹ ਨਹੀਂ ਆ ਰਹੇ ਜਿੰਨੇ ਭੋਗ ਆ ਰਹੇ ਨੇ ਯਾਰ, ਮਰਕ ਤਾਂ ਬਹੁਤ ਹੋ ਰਹੀਆਂ ਨੇ ਵੀ ਹਨਾ। ਗੱਲ ਇੱਕ ਇਸ ਵਾਰ ਠੰਡ ਦੇ ਕਰਕੇ ਨਾ ਹੋ ਜਾਂਦੀਆਂ ਨੇ। ਸੋ ਮੈਨੂੰ ਮੇਰਾ ਦੋਸਤ ਕਹਿੰਦਾ, ਤੇ ਇੱਕ ਗੱਲ ਕਮੇਟੀ ਵਾਲੀ ਹੋਰ ਆਈ, ਮੈਨੂੰ ਮੇਰਾ ਦੋਸਤ ਕਹਿੰਦਾ ਕਹਿੰਦਾ ਐਤਕੀ ਯਾਰ ਤੂੰ ਤਿਆਰ ਵਿਆਰ ਹੋ ਕੇ ਕਿਉਂ ਨਹੀਂ ਰੀਲਾਂ ਪਾਉਂਦਾ? ਮੈਂ ਕਿਹਾ ਕੀ ਕਰਾਂ ਯਾਰ, ਮੈਂ ਐਤਕੀ ਮੈਂ ਉਹਨੇ ਮੈਨੂੰ ਵਿਆਹ ਨਹੀਂ ਆ ਗਏ ਜਿੰਨੇ ਮੈਨੂੰ ਭੋਗ ਆ ਗਏ। ਇਹ ਵੀ ਕਮੇਡੀ ਰੀਲ ਬਣ ਸਕਦੀ ਹੈ। ਸੋ ਇੱਦਾਂ ਦੀ ਹਾਸੇ ਠੱਠੇ ਆਪਣੀ ਆਮ ਜ਼ਿੰਦਗੀ ਦੇ ਵਿੱਚ ਨਿਕਲੇ ਆਉਂਦੇ। ਸੋ ਹੁਣ ਹੱਥ ਠੰਡ ਦੇ ਕਰਕੇ ਕੰਬ ਰਹੇ ਆ। ਸੋ ਇੰਨਾ ਕੁ ਐਂਟਰਟੇਨਮੈਂਟ ਕਰਨਾ ਸੀ ਤੁਹਾਨੂੰ। ਜੇਕਰ ਚੰਗੀਆਂ ਲੱਗਣ ਗੱਲਾਂ ਬਾਤਾਂ ਤਾਂ ਤਾਂ ਜਰੂਰ ਲਾਈਕ, ਕਮੈਂਟ, ਸ਼ੇਅਰ ਕਰਿਓ ਸੇ ਆਪਣੇ ਭਰਾ ਨੂੰ ਇੱਦਾਂ ਹੀ ਸਪੋਰਟ ਕਰੋ। ਨੀਚੇ ਕਮੈਂਟ ਜਰੂਰ ਕਰਿਓ ਤੇ ਹੌਲੀ ਹੌਲੀ ਤਰੱਕੀਆਂ ਕਰਕੇ ਲਵਾਂਗੇ ਵਧੀਆ ਵਧੀਆ ਫੋਨ। ਸੇ ਬਸ ਤੁਸੀਂ ਸਪੋਰਟ ਕਰਨੀ ਆ, ਵਿਊਆਂ ਦੀ ਖਿੱਚ ਕੇ ਰੱਖਿਓ, ਵਿਊਆਂ ਦੀ ਕੰਮ ਸ਼ੇਅਰ ਵਾਲੀ ਧੁੱਕੀ ਕੱਢ ਕੇ ਰੱਖਿਓ। ਤੇ ਫਿਲਮ ਸਟੋਰੀ ਕਨਸੈਪਟ ਦਾ ਬਥੇਰਾ ਪਿਆ, ਪਰ ਤੁਹਾਨੂੰ ਦੱਸਿਆ ਟੀਮ ਵਰਕ ਥੋੜ੍ਹਾ ਟੁੱਟ ਗਿਆ। ਸੋ ਧੰਨਵਾਦ ਜੀ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਜੇਕਰ ਨਵੇਂ ਆਏ ਹੋ। ਧੰਨਵਾਦ ਜੀ, ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਨਾਲ ਤੇ ਵਲੌਗ ਆਪਾਂ ਫਿਰ ਕੰਟੀਨਿਊ ਕਰਾਂਗੇ, ਠੰਡ ਬਹੁਤ ਹੈ। ਠੀਕ ਹੈ, ਧੰਨਵਾਦ ਜੀ, ਖੁਸ਼ ਰਹੋ।